ਮੇਰੇ ਨਾ ਘਰ ਵਾਲੇ ਦੀਆਂ ਦੋਵੇਂ ਲੱਤਾਂ ਟੁੱਟੀਆਂ ਹੋਈਆਂ, ਪੱਟ ਵੀ ਟੁੱਟੇ ਹੋਏ ਆ। ਅਸੀਂ ਕਰਜ਼ਾ ਚੱਕ ਕੇ ਅਸੀਂ ਮਨਿਆਰੀ ਦਾ ਕੰਮ ਤੋਰਿਆ ਗਾ, ਵਿਆਜ ਤੇ ਪੈਸੇ ਚੱਕੇ ਆ, ਉਹ ਵੀ ਨਹੀਂ ਸਾਨੂੰ ਕੰਮ ਕਰਨ ਦਿੰਦੇ।
ਬਾਹਰ ਤਾਂ ਨਿਕਲਣਾ ਨਿਕਲਣਾ ਪੁੱਤ, ਤੁਸੀਂ ਦੇਖ ਲਓ।
ਕੋਈ ਨਹੀਂ।
ਬਾਹਰ ਨਿਕਲਣਾ।
ਬਾਰ-ਬਾਰ ਪੁਲਿਸ ਵਾਲਿਆਂ ਦਾ ਫੋਨ ਆਈ ਜਾਂਦਾ ਗਾ। ਤੰਗ ਕੀਤਾ ਪਿਆ ਸਾਨੂੰ, ਜਾਣ ਬੁੱਝ ਕੇ ਤੰਗ ਕਰਦੇ ਆ। ਉਹ ਕਹਿੰਦੇ ਬਸ ਆਪਦੀਆਂ ਟਾਕੀਆਂ ਬੰਦ ਕਰ ਲਓ, ਪਲਾਈਆਂ ਲਾ ਲਓ।
ਕਾਰਨ ਕੋਈ ਪਲਾਈਆ ਲਾਉਣ ਦਾ? ਕਿਉਂਕਿ
ਕੋਈ ਕਾਰਨ ਨਹੀਂ ਹੈਗਾ ਗਾ, ਨਾ ਅਸੀਂ ਛੇੜਦੇ ਹਾਂ ਉਹਨਾਂ ਨੂੰ, ਕਾਰਨ ਕੋਈ ਨਹੀਂ ਹੈਗਾ ਗਾ। ਬਸ ਉਹ ਸਿੱਧੀਆਂ ਕਹਿੰਦੇ ਵੀ ਸਾਨੂੰ ਵਿਕਣਾ ਪੈ ਜੇ, ਅਸੀਂ ਤੁਹਾਡੀਆਂ ਟਾਕੀਆਂ ਬੰਦ ਕਰਾਵਾਂਗੇ।
ਉਹਨਾਂ ਨੇ ਸਰੇਆਮ ਦਾਅ ਮਾਰੇ ਜੀ ਸਾਡੇ ਟਾਕੀਆਂ 'ਚ ਤੇ ਸਾਡੀਆਂ ਜਾਲੀਆਂ ਪਾੜਤੀਆਂ ਜੀ।
ਕੋਈ ਨਹੀਂ ਛੇੜਦਾ ਉਹਨਾਂ ਨੂੰ, ਕੋਈ ਨਾ ਛੇੜਖਾਨੀ ਕਰਦਾ ਉਹਨਾਂ ਨਾਲ। ਉਹ ਫੈਮਿਲੀ ਰਹਿੰਦੀ, ਅਸੀਂ ਉੱਪਰ ਰਹਿੰਦੇ ਆ, ਉਹਨਾਂ ਨੂੰ ਕੋਈ ਨਹੀਂ ਛੇੜਦਾ।
ਫੈਮਿਲੀ ਰਹਿੰਦੀ ਹੈ ਜੀ ਉੱਪਰ।
ਉਹ ਇੱਕ ਵਾਰੀ ਕਹਿ ਦੇਣ ਵੀ ਸਾਨੂੰ ਛੇੜਦੇ ਆ ਇਹ।
ਪਹਿਲਾਂ ਜਿਹੜਾ ਸਰਪੰਚ ਹੈ ਜੀ, ਉਹੀ ਲੱਗਦਾ ਸਾਡੇ ਨਾਲ, ਤੇ ਉਹਨਾਂ ਨੇ ਮੇਰੇ ਮਾਤਾ ਪਿਤਾ ਨੂੰ ਘਰੇ ਬੁਲਾਇਆ ਤੇ ਧਮਕੀ ਦਿੱਤੀਆਂ ਗਈਆਂ ਉਹਨਾਂ ਵੱਲੋਂ
ਕਾਹਦੀ ਧਮਕੀਆਂ ਦਿੱਤੀ ਗਈ?
ਵੀ ਤੁਸੀਂ ਆਪਣਾ ਆਹ ਬੰਦ ਕਰ ਲਓ ਤੇ ਆਪਣੀ ਕੋਈ ਦਰਕਾਰ ਨਾ ਦਿਓ, ਵੀ ਨਹੀਂ ਤਾਂ ਮੈਂ ਜਿੱਥੇ ਤੁਸੀਂ ਜਾਣਾ ਚੱਲ ਜਾਓ, ਵੀ ਮੇਰੀ ਬਹੁਤ ਪਹੁੰਚ ਆ।
ਇਹਨਾਂ ਦੀਆਂ ਲੱਤਾਂ ਟੁੱਟੀਆਂ ਹੋਈਆਂ ਗੀਆਂ ਬਹੁਤ ਪਰੇਸ਼ਾਨ।
ਕਿੱਥੇ ਹੈ?
ਮੇਰੇ ਆ ਦੋਨੇ ਪੱਟ ਟੁੱਟੇ ਨੇ ਜੀ, ਇਹ ਦੋਨੇ ਲੱਤਾਂ ਟੁੱਟੀਆਂ।
ਲਗਾਓ ਲਾ ਕੇ।
ਆਹ ਦੇਖੋ ਰੋਡ ਪਈ ਹੋਈ ਹੈ।
ਹਾਂ ਯਾਰ। Ludhiana ਦੇ ਪਿੰਡ ਹਾੜੀਆਂ ਦੇ ਵਿੱਚ ਇੱਕ ਗੁਆਂਢੀ ਦੇ ਵੱਲੋਂ ਦੂਜੇ ਗੁਆਂਢੀ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਹਾਲਾਂਕਿ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਆਪਣੇ ਜਾਲੀ ਦਰਵਾਜ਼ੇ ਸਾਰਾ ਕੁਝ ਬੰਦ ਕਰ ਲਓ। ਕੀ ਕਾਰਨ ਹੈ ਜਾਲੀ ਦਰਵਾਜ਼ੇ ਬੰਦ ਕਰਨ ਦੇ, ਕਿਉਂ ਹਮਲਾ ਕੀਤਾ ਜਾਂਦਾ ਵੈ? ਸਾਰਾ ਵਾਕਿਆ ਅਸੀਂ ਅੱਜ ਜਾਣਾਂਗੇ। ਤੇ ਉਹ ਵਿਅਕਤੀ ਇੱਥੇ ਆਏ ਨੇ Ludhiana ਦੇ ਵਿੱਚ ਅੱਜ ਪਿੰਡ ਹਾੜੀਆਂ ਤੋਂ ਚੱਲ ਕੇ। ਕੀ ਨਾਮ ਹੈ ਤੁਹਾਡਾ?
ਮੇਰਾ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਦੱਸਿਆ ਜਾ ਰਿਹਾ ਹੈ ਕਿ ਤੁਹਾਡੇ ਵੱਲੋਂ ਕਿ ਗੁਆਂਢੀਆਂ ਵੱਲੋਂ ਕੋਈ ਹਮਲਾ ਵਗੈਰਾ ਕੀਤਾ ਗਿਆ ਵਾ, ਕੋਈ ਇੱਟਾਂ ਪੱਥਰ ਚਲਾਏ ਗਏ ਨੇ, ਕੀ ਪੂਰਾ ਮਾਮਲਾ ਹੈ?
ਹਾਂਜੀ, ਉਹਨਾਂ ਨੇ ਸਰੇਆਮ ਦਾਅ ਮਾਰੇ ਜੀ ਸਾਡੇ ਟਾਕੀਆਂ 'ਚ ਤੇ ਸਾਡੀਆਂ ਜਾਲੀਆਂ ਪਾੜਤੀਆਂ ਜੀ। ਉਹਨਾਂ ਦਾ ਆਰੋਪ ਆ ਵੀ ਟਾਕੀਆਂ ਬੰਦ ਕਰੋ ਤੇ ਦਰਵਾਜ਼ਾ ਵੀ ਆਪਣਾ ਬੰਦ ਕਰੋ ਜੀ। ਪਾਣੀ ਮਾਰ ਮਾਰ ਕੇ ਉਹਨਾਂ ਨੇ ਸਾਡੇ ਸੀਮੈਂਟ ਲਾਇਆ ਪਿਆ ਜੀ ਕੰਧਾਂ ਦਾ।
ਕਾਰਨ
ਕਾਰਨ ਨਹੀਂ ਪਤਾ ਜੀ, ਉਹ ਟਾਕੀਆਂ ਕਰਕੇ ਕਹਿੰਦੇ ਆ ਵੀ ਟਾਕੀਆਂ ਬੰਦ ਕਰੋ।
ਟਾਕੀਆਂ ਕਿਉਂ ਬੰਦ ਕਰੋ, ਕੀ ਕਾਰਨ ਹੈ?
ਕਾਰਨ ਕੋਈ ਨਹੀਂ, ਕਹਿੰਦੇ ਟਾਕੀਆਂ ਬੰਦ ਕਰੋ ਬਸ।
ਅੱਛਾ, ਕੋਈ ਮੁੱਖ ਕਾਰਨ ਉਹਨਾਂ ਦਾ ਕੋਈ ਉੱਥੋਂ
ਹਾਂਜੀ, ਕਾਰਨ ਕੋਈ ਵੀ ਨਹੀਂ ਆ। ਕੋਈ ਨਹੀਂ ਛੇੜਦਾ ਉਹਨਾਂ ਨੂੰ, ਕੋਈ ਨਾ ਛੇੜਖਾਨੀ ਕਰਦਾ ਉਹਨਾਂ ਨਾਲ। ਉਹ ਫੈਮਿਲੀ ਰਹਿੰਦੀ, ਅਸੀਂ ਉੱਪਰ ਰਹਿੰਦੇ ਆ, ਉਹਨਾਂ ਨੂੰ ਕੋਈ ਨਹੀਂ ਛੇੜਦਾ।
ਫੈਮਿਲੀ ਰਹਿੰਦੀ ਹੈ ਜੀ ਉੱਪਰ।
ਉਹ ਇੱਕ ਵਾਰੀ ਕਹਿ ਦੇਣ ਵੀ ਸਾਨੂੰ ਛੇੜਦੇ ਆ ਇਹ, ਅਸੀਂ ਛੇੜਦੇ ਨਹੀਂ ਹੈਗੇ ਉਹਨਾਂ ਨੂੰ।
ਅੱਛਾ ਅੱਛਾ
ਤੇ ਉਹ ਆਹੀ ਆਰੋਪ ਲਾਉਂਦੇ ਆ ਕਿ ਤੁਸੀਂ ਟਾਕੀਆਂ ਆਪਦੀਆਂ ਬੰਦ ਕਰਕੇ ਰੱਖੋ, ਸਾਡੀ ਕੰਧ ਤਾਂ ਸੀਮੈਂਟ ਸਾਰਾ ਝਾੜਿਆ ਪਿਆ ਹੈਗਾ ਗਾ।
ਅੱਛਾ, ਉਹਨਾਂ ਦਾ ਆਰੋਪ ਇਹ ਹੈ ਕਿ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਛੇੜਦੇ ਹੋ।
ਹਾਂਜੀ। ਨਹੀਂ, ਉਹ ਕਹਿੰਦੇ ਬਸ ਆਪਦੀਆਂ ਟਾਕੀਆਂ ਬੰਦ ਕਰ ਲਓ, ਪਲਾਈਆਂ ਲਾ ਲਓ।
ਕਾਰਨ ਕੋਈ ਪਲਾਈਆਂ ਲਾਉਣ ਦਾ? ਕਿਉਂਕਿ
ਕੋਈ ਕਾਰਨ ਨਹੀਂ ਹੈਗਾ ਗਾ, ਨਾ ਅਸੀਂ ਛੇੜਦੇ ਹਾਂ ਉਹਨਾਂ ਨੂੰ, ਕਾਰਨ ਕੋਈ ਨਹੀਂ ਹੈਗਾ ਗਾ, ਬਸ ਉਹ ਸਿੱਧੀਆਂ ਕਹਿੰਦੇ ਵੀ ਸਾਨੂੰ ਵਿਕਣਾ ਪੈ ਜੇ, ਅਸੀਂ ਤੁਹਾਡੀਆਂ ਟਾਕੀਆਂ ਬੰਦ ਕਰਾਵਾਂਗੇ।
ਕੋਈ ਕਾਰਨ ਤਾਂ ਹੋਣਾ, ਮੁੱਖ ਕਾਰਨ ਤਾਕੀਆਂ ਬੰਦ ਕਰਾਉਣ ਦਾ ਕੋਈ। ਤੁਸੀਂ ਉਹਨਾਂ ਨੂੰ ਜਾਂ ਤੁਸੀਂ ਉਹਨਾਂ ਨੂੰ ਕੋਈ ਬੋਲਦੇ ਹੋਣ ਜਾਂ ਤੁਸੀਂ ਉਹਨਾਂ ਨੂੰ ਕੋਈ ਛੇੜਦੇ ਹੋਣ ਜਾਂ ਤੁਹਾਡਾ ਕੋਈ ਉਹਨਾਂ ਨਾਲ ਕੋਈ ਰੰਜਿਸ਼ ਵਗੈਰਾ ਹੋਵੇ ਕੋਈ?
ਨਹੀਂ, ਉਹ ਨਾ ਇੱਕ ਔਰਤ ਗਲਤ ਆ, ਉਹ ਗਵਾਂਢੀ ਗਲਤ ਨੇ, ਉਹ ਤਾਂ ਕਹਿੰਦੇ ਆ ਵੀ ਆਪਦੀਆਂ ਸਾਨੂੰ ਦੇਖਣ ਨਾ, ਵੀ ਆਪਦੀਆਂ ਟਾਕੀਆਂ ਬੰਦ ਕਰਕੇ ਰੱਖਣ।
ਅੱਛਾ, ਤੇ ਫਿਰ ਆਉਣ ਜਾਣ ਦਾ ਰਾਹ ਕਿੱਧਰੋਂ ਆ ਤੁਹਾਡਾ?
ਹਾਂਜੀ। ਆਉਣ ਜਾਣ ਦਾ ਇੱਕ ਮੇਨ ਗੇਟ ਵੱਡਾ ਹੈਗਾ ਗਾ, ਉਹ ਛੋਟਾ ਗੇਟ ਵੀ ਆ, ਅਸੀਂ ਉਹਦੇ ਰਾਹੀਂ ਜਾਂਦੇ ਆਉਂਦੇ ਹਾਂ। ਹਾਂਜੀ, ਉਹ ਕਹਿੰਦੇ ਆਪਦਾ ਟਾਕੀਆਂ ਦਰਵਾਜ਼ੇ ਬੰਦ ਕਰਕੇ ਰੱਖੋ, ਬਸ ਸਾਨੂੰ ਦੇਖੋ ਨਾ, ਅਸੀਂ ਰਾਤ ਨੂੰ ਭਲਾਂ ਦੀ ਆਈਏ ਭਲਾਂ ਦੀ ਦਿਨੇ ਆਈਏ।
ਨਹੀਂ ਚਲੋ ਰਾਤ ਦੇ ਬਰਾਤੇ ਜਦ ਜਦ ਮਰਜ਼ੀ ਆਉਣ, ਚਲੋ ਉਹਨਾਂ ਦਾ ਮੈਟਰ ਆ, ਉਹਨਾਂ ਦੀ ਪਰਸਨਲ ਲਾਈਫ ਹੈ, ਪਰ ਤੁਹਾਡਾ ਕੀ ਰੋਲ ਹੈ ਇਹ 'ਚ?
ਸਾਡਾ ਘਰ ਹੈ, ਹਾਂਜੀ, ਅਤੇ ਸਾਡੀ।
ਹਾਂਜੀ,
ਹਾਂਜੀ
ਉਹਨਾਂ ਦਾ ਚਲੋ ਆਣਾ ਜਾਣਾ ਲੱਗਿਆ ਰਹਿੰਦਾ ਹਨਾ, ਤੇ ਤੁਹਾਡਾ ਕੀ ਰੋਲ ਹੈ?
ਹਾਂਜੀ ਹਾਂਜੀ।
ਤਾਂ ਤੁਸੀਂ ਕਿਉਂ ਇੱਦਾਂ ਉਹਨਾਂ ਦੇ ਲਈ ਤਕਲੀਫ ਆਣ ਰਹੇ ਹੋ?
ਪਤਾ ਨਹੀਂ ਹੈਗਾ ਜੀ ਉਹਨਾਂ ਨੂੰ ਵੀ ਉਹਨਾਂ ਨੇ ਕਿਉਂ ਹਮਲਾ ਕੀਤਾ ਸਾਡੇ 'ਤੇ, ਕੌਣ ਉਹਨਾਂ ਨੂੰ ਉਂਗਲੀ ਲਾ ਰਿਹਾ ਵਾ। ਅਤੇ ਜਦੋਂ ਅਸੀਂ ਮੌਕੇ 'ਤੇ ਰਿਪੋਰਟ ਵੀ ਕੀਤੀ ਹੈ ਜੀ 112 'ਤੇ, ਅਤੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ ਕਿਹਾ ਵੀ ਪੁਲਿਸ ਆ ਰਹੀ ਹੈ 5 ਮਿੰਟ 'ਚ, ਅਤੇ ਕੋਈ ਨਹੀਂ ਆਇਆ। ਅਤੇ ਬਾਅਦ 'ਚ ਫੋਨ ਆਇਆ ਵੀ ਆਪਣੇ ਨੇੜੇ ਦੇ ਥਾਣੇ 'ਚ ਜਾ ਕੇ ਦਰਖਾਸਤ ਦਿਓ ਜੀ। ਅਸੀਂ ਉੱਥੇ ਵੀ ਦੇ ਕੇ ਆਏ ਹਾਂ।
ਥਾਣਾ ਕਿਹੜਾ?
ਹਾਂਜੀ, ਥਾਣਾ ਕੂਮ ਕਲਾਂ ਜੀ।
ਥਾਣਾ ਕਿਹੜਾ? ਕੂਮ ਕਲਾਂ।
ਹਾਂਜੀ,
ਕੂਮ ਕਲਾਂ ਵਾਲੇ ਕੀ ਕਹਿ ਰਹੇ ਹੁਣ?
ਉਹ ਕਹਿੰਦੇ ਵੀ ਕੋਈ ਨਾ ਅਸੀਂ ਆਵਾਂਗੇ।
ਅੱਛਾ,
28 ਤਰੀਕ ਦੀ ਦਰਖਾਸਤ ਦਿੱਤੀ ਹੋਈ ਪਿਛਲੇ ਮਹੀਨੇ ਦੀ।
ਤੁਹਾਡੀ ਕੋਈ ਰੰਜਿਸ਼ ਵਗੈਰਾ ਹੈਗੀ ਪਹਿਲੇ ਕੋਈ?
ਰੰਜਿਸ਼ ਕੋਈ ਨਹੀਂ ਹੈਗੀ ਜੀ ਉਹਨਾਂ ਨਾਲ।
ਪਹਿਲੇ ਕਿੱਦਾਂ ਦਾ ਵਰਤਾਵ ਸੀਗਾ ਤੁਹਾਡੇ ਨਾਲ?
ਪਹਿਲਾਂ ਜਿਹੜਾ ਸਰਪੰਚ ਹੈ ਜੀ, ਉਹੀ ਲੱਗਦਾ ਸਾਡੇ ਨਾਲ, ਅਤੇ ਉਹਨਾਂ ਨੇ ਮੇਰੇ ਮਾਤਾ ਪਿਤਾ ਨੂੰ ਘਰੇ ਬੁਲਾਇਆ ਅਤੇ ਧਮਕੀ ਦਿੱਤੀਆਂ ਗਈਆਂ ਉਹਨਾਂ ਵੱਲੋਂ ਵੀ ਤੁਸੀਂ ਆਪਣਾ ਆਹ ਬੰਦ ਕਰ ਲਓ ਅਤੇ ਆਪਣੀ ਕੋਈ ਦਰਕਾਰ ਨਾ ਦਿਓ, ਵੀ ਨਹੀਂ ਤਾਂ ਮੈਂ ਜਿੱਥੇ ਤੁਸੀਂ ਜਾਣਾ ਚੱਲ ਜਾਓ, ਵੀ ਮੇਰੀ ਬਹੁਤ ਪਹੁੰਚ ਆ।
ਅੱਛਾ, ਕਾਹਦੀ ਧਮਕੀਆਂ ਦਿੱਤੀ ਗਈਆਂ? ਨਹੀਂ, ਕਿਹੜੀ ਪਾਰਟੀ ਤੋਂ ਆ ਉਹ?
ਪਾਰਟੀ ਦਾ ਨਹੀਂ ਪਤਾ ਹੈਗਾ ਜੀ,
ਨਹੀਂ, ਕਿਉਂ ਧਮਕੀ ਕਾਹਤੋਂ ਦਿੱਤੀ ਤੁਹਾਨੂੰ?
ਪਤਾ ਨਹੀਂ ਕਿਉਂ ਦਿੰਦੇ ਆ ਉਹ ਵੀ ਗੈਰ ਕਾਨੂੰਨੀ ਕੰਮ ਕਰ।
ਤੁਹਾਡੇ ਨਾਲ ਕੋਈ ਖੁੰਦਕ ਹੈ ਉਹਨਾਂ ਦੀ?
ਹਾਂਜੀ, ਗੈਰ ਕਾਨੂੰਨੀ ਕੰਮ ਕਰਦੇ ਨੇ ਜੀ ਉਹ।
ਨਹੀਂ, ਤੁਹਾਡੇ ਨਾਲ ਕੋਈ ਖੁੰਦਕ ਹੈ ਉਹਨਾਂ ਦੀ ਪਰਿਵਾਰ ਦੀ, ਸਰਪੰਚ ਦੀ ਜਾਂ ਪਰਿਵਾਰ ਦੀ?
ਹਾਂਜੀ, ਖੁੰਦ ਪਤਾ ਨਹੀਂ ਹੈਗਾ ਜੀ ਕਿਉਂ ਕਰਦੇ ਪਏ ਨੇ ਉਹ।
ਮੈਂ ਤੁਹਾਨੂੰ ਇਹ ਪੁੱਛ ਰਿਹਾ, ਤੁਹਾਡੇ ਨਾਲ ਕੋਈ ਖੁੰਦਕ ਹੈ ਉਹਨਾਂ ਦੀ?
ਹਾਂਜੀ, ਸਰਪੰਚ ਦੀ ਹੈ ਜੀ, ਪਤਾ ਨਹੀਂ ਕਾਹਦੀ ਕਰਦੇ ਪਏ ਨੇ ਜੀ।
ਹੈਂ, ਕਾਹਦੀ ਖੁੰਦਕ ਹੈ? ਕੋਈ ਵੋਟਾਂ ਲੈ ਕੇ ਕੋਈ ਇੱਦਾਂ ਦੀ ਗੱਲਬਾਤ ਹੋਈ ਸੀ?
ਹਾਂਜੀ, ਵੋਟਾਂ ਨੂੰ ਲੈ ਕੇ ਹੀ ਹੈ ਜੀ।
ਕੀ ਹੋਇਆ ਸੀਗਾ ਉਸ ਟਾਈਮ?
ਅਸੀਂ ਦੂਜੀ ਪਾਰਟੀ ਸੀਗੇ ਅਤੇ ਉਹ ਸਾਡੀ ਪਾਰਟੀ ਮਤਲਬ ਸਰਪੰਚਬਾਜੀ ਜਿਹੜੀ ਹੋਈ ਆ।
ਕਿਹੜੀ ਪਾਰਟੀ? ਆਮ ਆਦਮੀ ਪਾਰਟੀ ਨਾਲ ਸੀਗੇ ਤੁਸੀਂ?
ਨਹੀਂ, ਕਾਂਗਰਸੀ।
ਕਾਂਗਰਸ ਸੀਗੇ।
ਹਾਂਜੀ
ਅੱਛਾ, ਤੁਸੀਂ ਕਾਂਗਰਸ ਦਾ ਸਰਪੰਚ ਬਣਾਇਆ ਸੀ ਉੱਥੇ ਤਾਂ ਕਰਕੇ?
ਹਾਂਜੀ, ਸਰਪੰਚ ਵੀ ਦੂਜਾ ਵੀ ਕਾਂਗਰਸੀ ਹੈ ਜੀ।
ਅੱਛਾ, ਉਹ ਵੀ ਦੂਸਰਾ, ਦੋਨੋਂ ਕਾਂਗਰਸੀ।
ਹਾਂਜੀ, ਦੋਨੇ ਕਾਂਗਰਸੀ ਨੇ ਜੀ। ਹਾਂਜੀ,
ਉਹਨਾਂ ਦਾ ਕੀ ਕਹਿਣਾ ਵਾ?
ਉਹ ਕਹਿੰਦੇ ਵੀ ਸਾਨੂੰ ਵੋਟਾਂ ਨਹੀਂ ਪਾਈਆਂ, ਅਸੀਂ ਵੋਟਾਂ ਇੱਧਰ ਸੀਗੇ ਜੀ, ਉਹ ਹਾਰ ਗਏ, ਹੁਣ ਉਹ ਖੁੰਦਕਬਾਜ਼ੀ ਕਰਦੇ ਪਏ ਨੇ।
ਅੱਛਾ,
ਉਹਨਾਂ ਨੇ ਕਿਹਾ ਵੀ ਤੁਸੀਂ ਜਿੱਥੇ ਜਾਣਾ ਚੱਲ ਜਾਓ, ਵੀ ਮੇਰੀ ਬਹੁਤ ਪਹੁੰਚ ਆ ਕਚਹਿਰੀਆਂ 'ਚ, ਮੇਰੇ ਬੰਦੇ ਨੇ।
ਤੁਹਾਨੂੰ ਕੀ ਲੱਗਦਾ ਕਿ ਇਹ ਸਾਰਾ ਕੁਝ ਸਰਪੰਚ ਕਰਵਾ ਰਿਹਾ?
ਹਾਂਜੀ, ਉਹੀ ਕਰਵਾ ਰਹੇ ਜੀ, ਉਹਨਾਂ ਦੀ ਉਂਗਲੀ 'ਤੇ ਹੋਇਆ ਜੀ ਸਾਰਾ ਕੰਮ।
ਅੱਛਾ,
ਨਹੀਂ ਪਹਿਲਾਂ ਨਹੀਂ ਕਦੇ ਗੁਆਂਢੀਆਂ ਨੇ ਕਹੀ, 15 ਸਾਲ ਹੋ ਗਏ ਮਕਾਨ ਪਾਈ ਨੂੰ, ਪਹਿਲਾਂ ਨਹੀਂ ਕਦੇ ਉਹਨਾਂ ਨੇ ਕਿਹਾ ਵੀ ਟਾਕੀਆਂ ਬੰਦ ਕਰੋ।
ਓਕੇ।
ਹਾਂਜੀ, ਅਤੇ ਹੁਣ ਕਿਉਂ ਕਹਿ ਰਹੇ ਨੇ ਉਹ?
ਤੁਹਾਡਾ ਕੀ ਰਿਲੇਸ਼ਨ ਸੀਗਾ ਉਹਨਾਂ ਨਾਲ ਪਹਿਲਾਂ?
ਸਾਨੂੰ ਵਧੀਆ ਬੁਲਾਉਂਦੇ ਸੀਗੇ ਜੀ, ਉਹਨਾਂ ਦੇ ਆਉਂਦੇ ਜਾਂਦੇ ਵੀ ਸੀਗੇ ਅਸੀਂ, ਹੁਣ ਪਤਾ ਨਹੀਂ ਉਹ ਕਿਉਂ ਕਰ ਰਹੇ ਐਵੇਂ।
ਅੱਛਾ ਅੱਛਾ, ਤੇ ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਤੇ ਕੀ ਕਹਿ ਰਿਹਾ ਪੁਲਿਸ ਦਾ?
ਹਾਂਜੀ, ਪੁਲਿਸ ਕਹਿ ਰਹੇ ਆ ਵੀ ਹੁਣ ਆਪਾਂ ਪੁਲਿਸ ਜਿਹੜੇ ਕਮਿਸ਼ਨਰ ਦੇ ਉੱਪਰ ਉਹਨਾਂ ਨੂੰ ਦਿੱਤੀ ਹੈ ਜੀ ਲੁਧਿਆਣੇ, ਉਹ ਕਹਿ ਰਹੇ ਆ ਵੀ ਤੁਹਾਡੀ 3 ਦਿਨ 'ਚ ਰਿਪੋਰਟ ਆ ਜਾਊਗੀ, ਵੀ ਕਾਰਵਾਈ ਹੋਊਗੀ।
ਅੱਛਾ
ਸਾਡੀ ਇਹੀ ਬੇਨਤੀ ਆ ਉਹਨਾਂ ਨੂੰ ਵੀ ਸਾਡਾ ਇਨਸਾਫ ਕੀਤਾ ਜਾਵੇ ਜੀ। ਹਾਂਜੀ,
ਅੱਛਾ, ਤੇ ਕਿਹਦੇ ਕਿਹਦੇ ਸੱਟਾਂ ਲੱਗੀਆਂ ਤੁਹਾਡੇ ਘਰ ਦੇ ਵਿੱਚ?
ਸੱਟ ਸਾਡੀ ਮੇਰੇ ਜਿਹੜੇ ਪਿਤਾ ਨੇ ਉਹਨਾਂ ਦੇ ਮਾਰਿਆ ਜੀ ਦਾਅ ਉਹਨਾਂ ਨੇ, ਅਤੇ ਉਹ ਬਚ ਗਏ, ਯਾਨੀ ਕਿ ਬਚਾਅ ਹੋ ਗਿਆ ਉਹਨਾਂ ਦਾ।
ਅੱਛਾ
ਅਤੇ ਅਸੀਂ ਤਾਂ ਬਾਹਰ ਨਹੀਂ ਨਿਕਲੇ, ਅੰਦਰ ਹੀ ਸੀਗੇ ਜੀ ਟਾਕੀਆਂ, ਅਸੀਂ ਅੰਦਰੋਂ ਵੀਡੀਓ ਬਣਾ ਰਹੇ ਸੀਗੇ ਅਤੇ ਉਹਨਾਂ ਵੱਲੋਂ ਹਮਲਾ ਕੀਤਾ ਗਿਆ ਜੀ।
ਅੱਛਾ, ਕੀ ਕੀ ਹੱਥਾਂ 'ਚ ਸੀਗਾ ਉਹਨਾਂ ਦੇ ਤੇ ਕਿੰਨੇ ਜਾਣੇ ਹਮਲਾ ਕੀਤਾ?
ਹਾਂਜੀ, ਉਹਨਾਂ ਦੇ ਹੱਥਾਂ 'ਚ ਦਾਅ ਸੀਗਾ ਜੀ ਇੱਕ ਦੇ, ਅਤੇ ਜਿਹੜੇ ਉਹਨਾਂ ਦੇ ਮੁੰਡੇ ਨੇ ਦੋ, ਅਮਨ ਅਤੇ ਜਸ਼ਨ, ਉਹ ਇੱਟਾਂ ਮਾਰਦੇ ਪਏ ਸੀਗੇ ਜੀ।
ਅੱਛਾ,
ਹਾਂਜੀ, ਅਤੇ ਗਾਲੀ ਗਲੋਚ ਹੋ ਰਹੀ ਸੀ ਉਹਨਾਂ ਵੱਲੋਂ।
ਗਾਲੀ ਗਲੋਚ ਹੋ ਰਹੀ।
ਹਾਂਜੀ,
ਤੇ ਹੋਰ ਕੌਣ ਕੌਣ ਸ਼ਾਮਿਲ ਸੀਗਾ ਉਹ ਲੜਾਈ ਦੇ ਵਿੱਚ ਤੇ ਮਾਰਨ ਦੇ ਵਿੱਚ?
ਲੜਾਈ ਦੇ ਵਿੱਚ ਹੀ ਮੌਕੇ 'ਤੇ ਜਿਹੜੇ ਮੈਂਬਰ ਸਾਹਿਬ ਸੀਗੇ ਉਹ ਕੋਲ ਸੀ, ਉਹਨਾਂ ਦੇ ਸਾਹਮਣੇ ਮਾਰਿਆ ਉਹਨਾਂ ਨੇ।
ਅੱਛਾ, ਤੇ ਕੋਈ ਨੁਮਾਇੰਦਾ ਹੋਰ ਵੀ ਵੱਡਾ ਕੋਈ ਇੱਥੋਂ ਉੱਥੇ ਮੌਜੂਦ ਸੀਗਾ?
ਹਾਂਜੀ, ਹੋਰ ਕੋਈ ਨਹੀਂ ਸੀਗਾ ਜੀ ਮੈਂਬਰ।
ਅੱਛਾ, ਤੁਸੀਂ ਆਪਣੇ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕੀਤੀ?
ਹਾਂਜੀ, ਕੀਤੀ ਸੀਗੀ, ਉਹ ਕਹਿੰਦੇ ਵੀ ਪੁਲਿਸ ਨੂੰ ਵੀ ਫੋਨ ਕੀਤਾ ਉਹਨਾਂ ਨੇ ਵੀ ਅਸੀਂ ਫੈਸਲਾ ਪਿੰਡ 'ਚ ਹੀ ਕਰਵਾਵਾਂਗੇ, ਪਰ ਜਿਹੜੇ ਆ ਸਰਜੀਤ ਸਿੰਘ ਨੇ ਇਹ ਨਹੀਂ ਮੰਨ ਰਹੇ, ਕਹਿੰਦੇ ਅਸੀਂ ਫੈਸਲਾ ਥਾਣੇ ਹੀ ਕਰਨਾ ਜੀ।
ਅੱਛਾ ਜੀ,
ਹਾਂਜੀ, ਅਤੇ ਹੁਣ ਵੀ ਇਹਨਾਂ ਨੇ ਸੁਬਹ ਵੀ ਕਿਹਾ ਵੀ ਸਾਨੂੰ 4-5 ਦਿਨ ਮੇਰਾ ਟਾਈਮ ਨਹੀਂ ਹੈਗਾ ਕਹਿੰਦੇ। ਹਾਂਜੀ,
ਠੀਕ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਮਨਪ੍ਰੀਤ ਸਿੰਘ ਜੀ।
ਕਿੰਨੇ ਜਾਣੇ ਰਹਿੰਦੇ ਘਰੇ?
ਅਸੀਂ ਮੇਰੇ ਮਾਤਾ ਪਿਤਾ ਨੇ ਜੀ, ਮੇਰਾ ਇੱਕ ਬ੍ਰਦਰ ਆ ਜੀ, ਇੱਕ ਮੇਰੇ ਵਾਈਫ ਆ। ਹਾਂਜੀ।
ਠੀਕ ਹੈ, ਪੰਜ ਜਾਣੇ ਸਦੱਸਿਆ ਘਰ ਦੇ ਵਿੱਚ ਰਹਿੰਦੇ ਨੇ। ਹਾਲਾਂਕਿ ਦੱਸਿਆ ਜਾ ਰਿਹਾ ਪਿੰਡ ਦੇ ਵਿੱਚ ਗੁਆਂਢੀ ਦੇ ਵੱਲੋਂ ਹਮਲਾ ਕੀਤਾ ਗਿਆ 4-5 ਬੰਦਿਆਂ ਦੇ ਵੱਲੋਂ। ਦੱਸਿਆ ਜਾ ਰਿਹਾ ਕਿ ਪਿਛਲੇ ਜਿਹੜੇ ਸਰਪੰਚੀ ਦੀ ਚੋਣਾਂ ਹੋਈਆਂ ਸੀਗੀਆਂ, ਚੋਣਾਂ ਦੇ ਦੌਰਾਨ ਇਹਨਾਂ ਨੇ ਦੂਜੇ ਵਿਅਕਤੀ ਨੂੰ ਸਪੋਰਟ ਕੀਤੀ ਸੀ ਤੇ ਉਸ ਤੋਂ ਸਪੋਰਟ ਤੋਂ ਦੌਰਾਨ ਉਹ ਜਿੱਤ ਗਿਆ ਸੀਗਾ। ਤੇ ਜਿਹੜਾ ਸਾਬਕਾ ਸਰਪੰਚ ਹੈ, ਜਿਹੜਾ ਹੁਣ ਜਿਹੜਾ ਸਰਪੰਚੀ ਹਾਰ ਗਿਆ, ਉਹਦੇ ਵੱਲੋਂ ਗੁਆਂਢੀਆਂ ਨੂੰ ਭੜਕਾ ਕੇ ਇਹਨਾਂ ਦੇ ਘਰ ਹਮਲਾ ਕਰਵਾਇਆ ਜਾ ਰਿਹਾ। ਇਹਨਾਂ ਦਾ ਆਰੋਪ ਹੈ ਕਿ ਤਾਕੀਆ ਗੁਆਂਢੀਆਂ ਵੱਲੋਂ ਕਿਹਾ ਜਾ ਰਿਹਾ ਕਿ ਤਾਕੀਆਂ ਤੂਕੀਆਂ ਆਪਣੀਆਂ ਬੰਦ ਕਰ ਲਓ, ਤੇ ਉਹਨਾਂ ਵੱਲੋਂ ਇਹ ਵੀ ਆਰੋਪ ਲਾਇਆ ਜਾ ਰਿਹਾ ਹੈ ਕਿ ਤੁਸੀਂ ਸਾਡੀ ਧੀ ਭੈਣਾਂ ਤੇ ਗਲਤ ਨਜ਼ਰ ਰੱਖਦੇ ਹੋ। ਪਰ ਹਾਲਾਂਕਿ ਇਹਨਾਂ ਦੇ ਵੱਲੋਂ ਜਿਹੜੇ ਮਨਪ੍ਰੀਤ ਨੇ ਜਿਹਨਾਂ ਨੇ ਸ਼ਿਕਾਇਤ, ਜਿਨ੍ਹਾਂ ਦੇ ਸਾਨੂੰ ਬਿਆਨ ਦਿੱਤਾ ਹੈ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸਾਡਾ 15 ਸਾਲ ਦੇ ਨਾਲ ਕਾਫੀ ਪੁਰਾਣਾ ਸਾਲ ਰਿਲੇਸ਼ਨ ਸੀਗਾ, ਵਧੀਆ ਬੋਲਚਾਲ ਕਰਦੇ ਸੀ। ਇਹ 2-3 ਦਿਨਾਂ ਤੋਂ ਹੀ ਜਿਹੜੀ ਹੈ ਝੜਪ ਹੋਣੀ ਸ਼ੁਰੂ ਹੋਈ ਹੈ। ਹਾਲਾਂਕਿ ਉਹਨਾਂ ਦਾ ਆਰੋਪ ਹੈ ਕਿ ਸਾਨੂੰ ਲੱਗਦਾ ਕਿ ਸਾਬਕਾ ਸਰਪੰਚ ਨੇ ਜਿਹੜੇ ਕੀ ਹੈ ਇਹ ਸਭ ਕੁਝ ਕਰਾਇਆ ਹੋਇਆ ਵਾ। ਹਾਲਾਂਕਿ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਅਸੀਂ ਇਹਨਾਂ ਨੂੰ ਵੋਟਾਂ ਨਹੀਂ ਦਵਾਈਆਂ, ਤਾਂ ਕਰਕੇ ਸਾਡੇ ਨਾਲ ਇਹ ਅਤਿਆਚਾਰ ਕੀਤਾ ਜਾ ਰਿਹਾ। ਤੇ ਪਰ ਪੁਲਿਸ ਨੂੰ ਜਦੋਂ ਸ਼ਿਕਾਇਤ ਦਿੰਦੇ ਨੇ, ਪੁਲਿਸ ਵੀ ਜਿਹੜੀ ਕੀ ਹੈ ਢਿੱਲੀ ਢਿੱਲ ਵਰਤਦੀ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ। ਦੇਖਣਾ ਹੈਗਾ ਕਿ ਪੁਲਿਸ ਕਿੰਨੀ ਕੁ ਦੇਰ ਇਹਨਾਂ ਦਾ ਹੱਲ ਕਰੇਗੀ ਤੇ ਕਿੰਨੀ ਕੁ ਦੇਰ ਉਹ ਵਿਅਕਤੀਆਂ ਦੇ ਕਾਰਵਾਈ ਕਰੇਗੀ, ਕਿਉਂਕਿ ਪਰਿਵਾਰ ਦੇ ਵਿੱਚ ਮਾਤਾ ਭੈਣਾਂ ਵੀ ਹੈਗੀਆਂ ਨੇ, ਸਾਰਾ ਪਰਿਵਾਰ ਵਿੱਚ ਹੈਗਾ ਵਾ, ਕਾਫੀ ਨੁਕਸਾਨ ਵੀ ਪਹੁੰਚ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਪੁਲਿਸ ਕਿੰਨੀ ਕੁ ਜਲਦ ਇਸ ਪਰਿਵਾਰ ਨੂੰ ਇਨਸਾਫ ਦੇਵੇਗੀ, ਇਹ ਆਉਣ ਵਾਲੇ ਸਮੇਂ ਦੇਖਣਾ ਹੈਗਾ। ਤੇ ਸਰਪੰਚ ਨੇ ਕਿਹਾ ਹੈ ਕਿ ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਬਣਦੀ ਕਾਰਵਾਈ ਹੈ ਕੀਤੀ ਜਾਏਗੀ ਤੇ ਸਮਝੌਤਾ ਵੀ ਜਿਹੜਾ ਕਿ ਪੰਚਾਇਤ ਵਿੱਚ ਕਰਾਇਆ ਜਾਏਗਾ। ਹੁਣ ਆਉਣ ਵਾਲੇ ਸਮੇਂ ਦੇਖਣਾ ਹੈ ਕਿ ਕਿੰਨੀ ਕੁ ਜਲਦ ਇਹਨਾਂ ਨੂੰ ਪਰਿਵਾਰ ਨੂੰ ਇਨਸਾਫ ਮਿਲੇਗਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ। ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਵੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸੁਰਜੀਤ ਜੀ ਬੋਲ ਰਹੇ?
ਹਾਂਜੀ, ਕੌਣ ਜੀ?
ਬਾਈ ਜੀ, ਯੁਵਮ ਬੇਰੀ ਗੱਲ ਕਰ ਰਹੇ ਹਾਂ, ਪੱਤਰਕਾਰ Ludhiana Live ਤੋਂ।
ਹਾਂਜੀ।
ਬਾਈ ਜੀ, ਇੱਕ ਤੁਹਾਡੇ ਤੇ ਆਰੋਪ ਲੱਗ ਰਿਹਾ ਕਿ ਤੁਹਾਡੇ ਜਿਹੜੇ ਸਾਹਮਣੇ ਗੁਆਂਢੀ ਅਮਨਿੰਦਰ ਮਨਪ੍ਰੀਤ,
ਹਾਂਜੀ, ਪਤਾ ਨਹੀਂ ਜੀ। ਹਾਂ ਜੀ।
ਉਹਨਾਂ ਤੇ ਤੁਸੀਂ ਵਾਰ ਵੂਰ ਕੀਤਾ ਹੋਇਆ ਇੱਟਾਂ ਪੱਥਰ ਰੋੜੀਆਂ ਦੇ ਨਾਲ। ਤੁਸੀਂ ਤੁਹਾਡਾ ਆਰੋਪ ਹੈ, ਤੁਸੀਂ ਕਹਿ ਰਹੇ ਹੋ ਕਿ ਜਾਲੀਆਂ ਜੁਲੀਆਂ ਬੰਦ ਕਰ ਲਓ। ਕੀ ਪੂਰਾ ਮਾਮਲਾ ਹੈ?
ਇਹ ਸਰ ਟਾਕੀ ਬਾਦਰਾ ਕੱਢ ਕੇ ਉੱਤੇ ਕੰਧ ਕੀਤੀ ਹੋਈ ਹੈ ਜੀ, ਟਾਕੀਆਂ 'ਚ ਖੜਦੇ ਨੇ ਇਹ।
ਓਕੇ।
ਹਾਂਜੀ।
ਕੀ ਕਾਰਨ ਕੀ ਹੈ ਉਹਨਾਂ ਦਾ?
ਟਾਕੀਆਂ ਮੇਰੀਆਂ ਸਰ, ਕੁੜੀਆਂ ਮੇਰੀਆਂ ਜਵਾਨ ਨੇ, ਮੁੰਡੇ ਖੜੇ ਟਾਕੀਆਂ 'ਚ ਖੜਦੇ ਨੇ। ਰਿਕਾਰਡ ਥਾਣੇ ਜਾ ਕੇ ਬੋਲ ਕੇ ਦੇਖ ਲਓ ਵੀ ਕੀ ਰਿਕਾਰਡ ਇਹਨਾਂ ਦਾ।
ਅੱਛਾ।
ਹਾਂਜੀ।
ਤੇ ਇੱਟਾਂ ਰੋੜੀਆਂ ਚਲਾਉਣ ਦਾ ਸਰ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਕਿਉਂ ਲਿੱਤਾ?
ਕੋਈ ਨਹੀਂ ਲਿਆ ਜੀ।
ਹਾਂਜੀ?
ਨਹੀਂ, ਕੋਈ ਨਹੀਂ ਲਿਆ, ਐਸੀ ਕੋਈ ਗੱਲ ਨਹੀਂ ਹੋਈ ਸਰ।
ਸਰ, ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਤੇ, ਤੁਸੀਂ ਇੱਟਾਂ ਰੋੜੀਆਂ ਮਾਰਦੇ ਦਿਖਾਈ ਦੇ ਰਹੇ ਹੋ ਉਹਨਾਂ ਦੇ ਜਾਲੀਆਂ ਦੇ ਉੱਤੇ। ਕੀ ਮੁੱਖ ਕਾਰਨ, ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਕਿਉਂ ਲਿੱਤਾ?
ਰੋਜ਼ ਨਹੀਂ ਜੀ, ਅਸੀਂ ਤਾਂ ਕੋਈ ਕਾਨੂੰਨ ਹੱਥ ਹੀ ਨਹੀਂ ਲਿਆ ਜੀ ਸਰ।
ਇੱਟਾਂ ਰੋੜੀਆਂ ਤਾਂ ਚਲਾਏ ਉਹਨਾਂ ਦੇ ਘਰੇ, ਇਹ ਕਾਨੂੰਨ ਦੇ ਖਿਲਾਫ ਤਾਂ ਹੈਗਾ।
ਸਾਰੇ ਪੰਜ ਜਾਣੇ ਹੁਣ ਬਚਤ ਲਈ ਕੋਈ ਪੁਲਿਸ ਵਾਲੇ ਕਰਨਗੇ ਜੀ, ਪੰਜ ਜਾਣੇ ਲੱਗੇ ਆ ਮਾਰਨ, ਗੰਡਾਸੇ ਲੈ ਕੇ ਆਏ ਨੇ ਇੱਥੋਂ।
ਸਰ, ਤੁਸੀਂ ਪੁਲਿਸ ਦਾ ਸਹਾਰਾ ਵੀ ਤਾਂ ਲੈ ਸਕਦੇ ਸੀਗੇ। ਕੀ ਪੁਲਿਸ ਉੱਥੇ ਕੀ ਪੁਲਿਸ ਉੱਥੇ ਤੈਨਾਤ ਨਹੀਂ ਹੈਗੀ ਤੁਹਾਡੇ ਪਿੰਡ ਦੇ ਵਿੱਚ?
ਸਰ ਪੁਲਿਸ ਨੂੰ ਸਰ ਪੁਲਿਸ ਨੂੰ ਨਹੀਂ ਨਹੀਂ ਸਰ, ਸਾਰਾ ਕੁਛ ਹੈਗਾ ਜੀ, ਜਾਂਦੇ ਨਹੀਂ ਜੀ ਇਹ।
ਕੀ ਸਰਪੰਚ ਨਹੀਂ ਹੈਗੇ ਉੱਥੇ?
ਇਹ ਜਾਂਦੇ ਨਾ ਸਰਪੰਚ ਕੋਲ ਜਾਣ ਨਾ। ਕੱਲ ਅਸੀਂ ਥਾਣੇ ਬੈਠੇ ਰਹੇ, ਥਾਣੇ ਵੀ ਨਹੀਂ ਪਹੁੰਚੇ ਸਰ ਇਹ।
ਸਰ, ਮੈਂ ਤੁਹਾਡੀ ਗੱਲ ਕਰ ਰਿਹਾ, ਜੇਕਰ ਉਹਨਾਂ ਨੇ ਗੰਡਾਸੇ ਲੈ ਕੇ ਆਏ ਸੀਗੇ ਤੁਹਾਡੇ ਘਰ ਦੇ ਬਾਹਰ ਜਾਂ ਕੁਝ ਲੈ ਕੇ ਆਏ ਸੀਗੇ, ਤੇ ਤੁਹਾਡੇ ਕੋਲ ਕੋਈ ਵੀਡੀਓ ਪ੍ਰੂਫ ਹੋਣਾ ਜਾਂ ਤੁਸੀਂ ਪੁਲਿਸ ਦਾ ਸਹਾਰਾ ਵੀ ਲੈ ਸਕਦੇ ਸੀਗੇ।
ਹਾਂਜੀ। ਸਰ, ਮੈਂ ਇਕੱਲਾ ਆਦਮੀ ਹਾਂ, ਮੈਂ ਵੀਡੀਓ ਕਿੱਥੋਂ ਬਣਾਉਣਾ? ਪੰਜ ਜਾਣੇ ਸਰ ਇਹ, ਪੰਜ ਜਾਣੇ ਵੀਡੀਓ ਬਣਾਉਣ ਦੋ ਜਾਣੇ ਲੜਦੇ ਨੇ ਤਿੰਨ, ਇਹ ਦੋ ਜਾਣੇ ਵੀਡੀਓ ਬਣਾਉਂਦੇ ਰਹਿੰਦੇ ਨੇ ਜੀ।
ਅੱਛਾ ਜੀ, ਤੁਹਾਡੇ ਕੋਲ ਕੋਈ ਪੁਖਤਾ ਪ੍ਰੂਫ ਹੈਗਾ ਵੀ ਇਹਨਾਂ ਦੇ ਤੁਸੀਂ ਆਰੋਪ ਲਾ ਰਹੇ ਹੋ?
ਹਾਂਜੀ। ਸਰ, ਸਾਡੇ ਟਾਕੀ ਨੂੰ ਖੜਦੇ ਨੇ, ਅੱਗੇ ਵੀ ਇਹਨਾਂ ਦੇ ਕੇਸ ਹੋਇਆ ਜੀ ਸਾਡੇ ਟਾਕੀ ਪਿੱਛੇ।
ਤੁਹਾਡੇ ਕੋਲ ਕੋਈ ਸੀਸੀਟੀਵੀ ਫੁਟੇਜ ਹੈਗੀ ਹੈ ਜੇ ਧਾਕੇ ਤੁਹਾਡੇ ਬਾਹਰ ਖੜਦੇ ਨੇ ਆ ਕੇ ਜਾਂ ਗੰਦੀ ਨਜ਼ਰ ਨਾਲ ਰੱਖਦੇ ਤੁਹਾਡੇ ਘਰੇ?
ਸਰ, ਮੈਂ ਤੁਹਾਨੂੰ ਦੱਸੀ ਜਾਂਦਾ, ਮੇਰੇ ਕੋਲ ਕੁਝ ਨਹੀਂ, ਮੈਂ ਤਾਂ ਗਰੀਬ ਆਦਮੀ ਹਾਂ ਜੀ।
ਨਹੀਂ ਸਰ, ਦੱਸਣ, ਚਲੋ ਦੱਸਣ ਦੇ ਨਾਲ ਸਾਰੀ ਦੁਨੀਆ ਦੱਸਦੀ ਹੈ, ਪਰ ਤੁਹਾਡੇ ਕੋਲ ਕੋਈ ਆਪਣਾ ਉਕਤਾ ਪ੍ਰੂਫ ਹੈਗਾ ਵਾ?
ਬਿਲਕੁਲ।
ਉਹਨਾਂ ਕੋਲ ਪ੍ਰੂਫ ਹੈਗਾ, ਤੁਸੀਂ ਮਾਰਦੇ ਕੁੱਟਦੇ ਪਏ ਹੋ।
ਕੋਈ ਕਿਸੇ ਨੂੰ ਨਹੀਂ ਮਾਰਿਆ ਜੀ, ਪੂਰੇ ਪਿੰਡ ਪਿੱਛੇ ਪੁੱਛ ਲਓ ਜੀ ਪਿੰਡ 'ਚ।
ਸਰ, ਮੈਂ ਤੁਹਾਨੂੰ ਪੁੱਛ ਰਿਹਾ, ਤੁਹਾਡੇ ਕੋਲ ਕੋਈ ਸਬੂਤ ਹੈਗਾ ਹੈ? ਉਹ ਤੁਹਾਡੇ ਛੇੜਦੇ ਨੇ, ਤੁਹਾਡੀ ਧੀਆਂ ਭੈਣਾਂ ਨੂੰ ਛੇੜਦੇ ਨੇ, ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਹੈ?
ਨਹੀਂ, ਮੇਰੇ ਨਹੀਂ ਸਰ, ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਪਿੰਡ ਦੇ ਵਿੱਚ ਸਾਰੇ ਪੰਚਾਇਤ ਮੈਂਬਰ ਕਹਿਣਗੇ ਜੀ।
ਫਿਰ ਤੁਸੀਂ ਕਿਸ ਆਧਾਰ ਤੇ ਉਹਨਾਂ ਦੇ ਆਰੋਪ ਲਾ ਰਹੇ ਹੋ ਜੀ?
ਸਰ, ਰਿਪੋਰਟ ਦਿੱਤੀ ਹੋਈ, ਥਾਣੇ ਪਹੁੰਚਣ ਜੀ, ਫੈਸਲਾ ਕਰਨ ਨੂੰ ਤਿਆਰ ਆ ਅਸੀਂ, ਫੈਸਲਾ ਕਰਨ ਉੱਥੇ ਲਿਖ ਲਿਖਾਈਆ ਕਹਿੰਦੇ ਵੀ ਲੱਗ ਲਿਖ ਗਈ ਕਰੋ।
ਨਹੀਂ, ਫੈਸਲਾ ਤਾਂ ਸਰ ਚਲੋ ਹੋ ਜਾਂਦੇ ਨੇ, ਪਰ ਤੁਸੀਂ ਆਰੋਪ ਲਾ ਰਹੇ ਹੋ ਕਿ ਸਾਡੇ ਧੀਆਂ ਭੈਣਾਂ ਤੇ ਛੇੜਦੇ ਨੇ, ਉਹਨਾਂ ਦੇ ਘਰੇ ਵੀ ਧੀਆਂ ਭੈਣਾਂ ਨੇ, ਉਹਨਾਂ ਦੇ ਘਰ ਬਹੂ ਹੈ।
ਹਾਂਜੀ। ਹਾਂਜੀ।
ਤੇ ਤੁਸੀਂ ਕਿੱਦਾਂ ਕਹਿ ਰਹੇ ਹੋ? ਤੁਹਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ?
ਨਹੀਂ ਸਰ, ਇਹਨਾਂ ਸਰ, ਮੇਰੀ ਗੱਲ ਸੁਣੋ ਮੇਰੀ, ਨਹੀਂ ਨਹੀਂ ਸਰ, ਮੇਰੀ ਗੱਲ ਸੁਣੋ ਪਹਿਲਾਂ।
ਉਹਨਾਂ ਕੋਲ ਪ੍ਰੂਫ ਹੈਗਾ ਸਰ। ਤੁਸੀਂ ਇੱਟਾਂ ਰੋੜੀਆਂ ਮਾਰ ਸਰ, ਤੁਸੀਂ ਇੱਟਾਂ ਰੋੜੀਆਂ ਮਾਰਦੇ ਪਏ ਹੋ, ਉਹਨਾਂ ਕੋਲ ਪ੍ਰੂਫ ਹੈਗਾ। ਤੁਸੀਂ ਕਿਉਂ ਮਾਰਿਆ? ਕਾਨੂੰਨ ਨੂੰ ਕਿਉਂ ਹੱਥ 'ਚ ਲਿੱਤਾ?
ਸਰ, ਇਹ ਪਹਿਲਾਂ ਇਹਨਾਂ ਦੀ ਹੁਣ ਨੌ ਤਾਂ ਇਹਨਾਂ ਦੀ ਹੁਣ ਆਈ ਆ, ਅੱਜ ਤੋਂ 7-8 ਸਾਲ ਪਹਿਲਾਂ ਇਹਨਾਂ ਦੇ ਡੈਡੀ ਨੇ ਕੀਤਾ ਕੰਮ ਇਹ। ਜੇ ਨਹੀਂ ਗੱਲ ਹੋਈ ਤਾਂ ਥਾਣੇ ਜਾ ਕੇ ਦੇਖ ਲਓ ਜੀ, ਰਿਪੋਰਟ ਲਿਖੀ ਹੋਈ ਹੈ, ਲਿਖ ਲਿਖਾਈਆ ਹੋਇਆ ਹੋਇਆ ਸਰ।
ਸਰ, ਤੁਹਾਡੇ ਕੋਲ ਕੋਈ ਉਕਤਾ ਪ੍ਰੂਫ ਹੈ? ਅੱਜ ਕੱਲ੍ਹ ਪ੍ਰੂਫ ਮੰਗਦੇ ਆ ਲੋਕ।
ਹਾਂਜੀ।
ਪ੍ਰੂਫ ਹੈ ਤੁਹਾਡੇ ਕੋਲ ਕੋਈ?
ਸਰ, ਵੀਡੀਓ ਵਾਇਰਲ ਕਰੀ ਹੈ ਜੀ, ਉਹਦਾ ਫਿਰ ਆਪਣੇ ਨਤੀਜਾ ਭੁਗਤਣਗੇ ਸਰ।
ਨਹੀਂ, ਨਤੀਜੇ ਦਾ ਚਲੋ ਪੁਲਿਸ ਨੇ ਦੇਖਣਾ ਨਾ ਕਿ ਵੀ ਪੁਲਿਸ ਨੇ ਕਿਤੇ ਕਿਤੇ ਕਾਰਵਾਈ ਕਰਨੀ ਹੈ, ਪਰ ਤੁਸੀਂ ਪਰ ਤੁਹਾਡੇ ਕੋਲ ਪਰ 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 ਸਵਾਲ।
ਉਹ ਸਰ, ਕੱਲ ਤਿੰਨ ਚਾਰ ਵਾਰੀ ਥਾਣੇ ਟਾਈਮ ਦੇ ਕੇ ਟਾਈਮ ਪਹੁੰਚਦੇ ਕਾਹਤੇ ਨਹੀਂ ਸਰ ਇਹ?
ਹਾਂਜੀ।
ਸਰ, ਇਹ ਪਹੁੰਚਦੇ ਕਾਹਤੇ ਨਹੀਂ ਥਾਣੇ ਜੀ?
ਨਹੀਂ, ਥਾਣੇ ਤਾਂ ਅਗਲੇ ਪਹੁੰਚਦੇ ਨੇ।
ਥਾਣੇ ਜਾਂ ਬੁਲਾਉਂਦੇ ਨਹੀਂ ਕਿ ਹਾਂਜੀ।
ਤੁਸੀਂ ਇਹ ਗੱਲ ਕਰੋ, ਤੁਸੀਂ ਇਹ ਕਹਿ ਰਹੇ ਹੋ ਕਿ ਇਹਨਾਂ ਨੇ ਤੁਹਾਡੀ ਧੀਆ ਭੈਣ ਨਾਲ ਛੇੜਛਾੜੀ ਕੀਤੀ ਹੈ। ਮੈਂ ਤੁਹਾਨੂੰ ਬਾਰ-ਬਾਰ ਇਹੀ ਪੁੱਛ ਰਿਹਾ, ਪ੍ਰੂਫ ਹੈਗਾ ਕਿ ਨਹੀਂ ਹੈਗਾ?
ਪ੍ਰੂਫ ਤਾਂ ਸਾਡੇ ਜਵਾਕ ਨੇ ਜੀ, ਮੇਰੀ ਘਰ ਵਾਲੀ ਹੈ ਪ੍ਰੂਫ ਜੀ।
ਵੀਡੀਓ ਵਗੈਰਾ ਹੈਗੀ ਆ ਤੁਹਾਡੇ ਕੋਲ ਕੋਈ?
ਵੀਡੀਓ ਸਰ ਸਾਡੇ ਕੋਲ ਹੈ ਹੀ ਨਹੀਂ ਕੋਈ ਵੀਡੀਓ।
ਨਹੀਂ ਹੈਗੀ ਵੀਡੀਓ।
ਹਾਂਜੀ।
ਸਾਬਕਾ ਤੁਹਾਡਾ ਪਿਛਲੇ 15 ਸਾਲਾਂ ਤੋਂ ਪਿਆਰ ਹੈ ਇਹਨਾਂ ਨਾਲ?
ਕਲੇਸ਼ ਜੀ ਪਹਿਲਾਂ ਕੋਈ ਇੱਕ ਸਾਲ ਕਲੇਸ਼ ਹੋਇਆ ਸੀ, 15 ਸਾਲ ਤੇ 10 ਸਾਲ ਵਧੀਆ ਨਿਕਲੇ ਨੇ ਹੁਣ।
ਵਧੀਆ ਨਿਕਲੇ ਨੇ।
ਹਾਂਜੀ।
ਉਹਨਾਂ ਦਾ ਕਹਿਣਾ ਕਿ ਤੁਹਾਨੂੰ ਕਿਸੇ ਵੱਲੋਂ ਉਂਗਲ ਲਾਈ ਗਈ ਹੈ।
ਕਿਸੇ ਹਾਂ ਜੀ, ਨਾਂ ਲੈ ਲੈਣ ਜੀ, ਉਹਦਾ ਉਂਗਲ ਲਾਈ ਨੇ, ਉਹਨੂੰ ਦਾ ਪੁੱਛ ਲੈਂਦੇ ਵੀ ਹਾਂ ਵੀ ਤਾਂ ਮੈਨੂੰ ਉਂਗਲ ਲਾਈ ਆ।
ਚਲੋ, ਅਸੀਂ ਤਾਂ ਤੁਹਾਡਾ ਬਿਆਨ ਲੈਣਾ ਚਾਹੁੰਦੇ ਸੀਗੇ ਕਿ ਤੁਸੀਂ ਕਾਨੂੰਨ ਨੂੰ ਕਿਉਂ ਹੱਥ 'ਚ ਲਿੱਤਾ, ਕੀ ਪੂਰਾ ਮਸਲਾ ਹੈ, ਕਿਉਂ ਤੁਸੀਂ ਇਹਨਾਂ ਤੇ ਵਾਰ ਕੀਤਾ।
ਦੱਸ ਦੇਣ ਵੀ ਉਂਗਲ ਕਿਹਨੇ ਲਾਈ ਹੈ ਜੀ। ਸਰ, ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਸਰਪੰਚ ਦੇ ਕੋਲ ਜਾਊਂਗਾ ਜੀ, ਤੁਹਾਡੀ ਗੱਲ ਕਰਵਾ ਦੂੰਗਾ ਜੀ।
ਚਲੋ, ਬਿਲਕੁਲ।
ਠੀਕ ਹੈ।
ਇਹ ਸਾਡੇ ਸੀਗੇ ਪਿੰਡ ਦੇ ਗਵਾਂਢੀ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰੀ ਧੀ ਭੈਣਾਂ ਤੇ ਜਿਹੜੀ ਮੇਰੀ ਕੁੜੀਆਂ ਜਵਾਨ ਨੇ ਉਹਨਾਂ ਤੇ ਅੱਖ ਰੱਖਦਾ ਸੀਗਾ, ਪਰ ਜਦੋਂ ਉਹਨਾਂ ਕੋਲੋਂ ਸਬੂਤ ਪੁੱਛਿਆ ਗਿਆ ਕਿ ਸਬੂਤ ਕੀ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਗਰੀਬ ਬੰਦਾ, ਮਾਤਾ ਸਾਥੀ ਬੰਦਾ, ਮੈਂ ਵੀਡੀਓ ਨਹੀਂ ਬਣਾ ਸਕਦਾ। ਹਾਲਾਂਕਿ ਜਵਾਨ ਮੁੰਡੇ, ਉਹਨਾਂ ਦੇ ਘਰ ਵੀ ਮਾਂ ਭੈਣਾਂ ਹੈਗੀਆਂ ਨੇ, ਧੀ ਭੈਣਾਂ ਹੈਗੀਆਂ ਨੇ, ਉਹ ਕਿਸ ਤਰ੍ਹਾਂ ਅੱਖ ਰੱਖਣਗੇ?
ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਝੂਠ ਹੈ, ਇਹ ਆਉਣ ਵਾਲੇ ਸਮੇਂ ਦੇਖਣਾ ਹੋਏਗਾ। ਹੁਣ ਸਰਪੰਚ ਦੇ ਨਾਲ ਵੀ ਗੱਲਬਾਤ ਕਰਦੀ ਹਾਂ ਕਿ ਇਹੋ ਜਿਹੇ ਅੱਤਿਆਚਾਰ ਪਿੰਡਾਂ ਦੇ ਵਿੱਚ ਚੱਲਦੇ ਰਹਿਣਗੇ ਤੇ ਪਿੰਡਾਂ ਵਾਸੀ ਲੋਕ ਕਿੱਥੇ ਜਾਣਗੇ? ਪਿੰਡ ਸਰਪੰਚ ਹਾੜੀਆ ਦੇ ਨਾਲ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਰਪੰਚ ਸਾਹਿਬ, ਯੁਵਮ ਬੇਦੀ ਗੱਲ ਕਰ ਰਹੇ ਹਾਂ Ludhiana ਤੋਂ, ਪੱਤਰਕਾਰ Ludhiana Live ਤੋਂ।
ਹਾਂਜੀ ਹਾਂਜੀ ਸਰ।
ਜੋਨੀ ਜੀ ਬੋਲ ਰਹੇ?
ਹਾਂਜੀ ਹਾਂਜੀ।
ਸਰਪੰਚ ਸਾਹਿਬ, ਇੱਕ ਤੁਹਾਡੇ ਪਿੰਡ ਦੇ ਇਲਾਕੇ ਦੇ ਵਿੱਚ ਇੱਕ ਗੁਆਂਢੀ ਦੇ ਵੱਲੋਂ ਕਾਨੂੰਨ ਹੱਥ 'ਚ ਲਿੱਤਾ ਗਿਆ ਤੇ ਸਾਹਮਣੇ ਵਾਲਿਆਂ ਨੂੰ ਕਿਹਾ ਜਾ ਰਿਹਾ ਕਿ ਬਾਰੀਆਂ ਬੂਰੀਆਂ ਬੰਦ ਕਰਕੇ ਰੱਖੋ। ਕੀ ਮਾਮਲਾ ਸਰ ਪੂਰਾ?
ਮਾਮਲਾ ਸਰ ਇਹ ਕਾਫੀ ਟਾਈਮ ਦਾ ਚੱਲਦਾ ਹੁੰਦਾ ਜੀ ਇਹਨਾਂ ਦਾ।
ਜੀ।
ਹਾਂਜੀ, ਬਾਰੀਆਂ ਤਾਂ ਆਪਣੇ ਜਿੱਦਾਂ ਵੀਹੀ ਆ ਤੇ 3-4 ਫੁੱਟ ਦੀ ਹੈਗੀ ਆ ਜੀ ਉਹ।
ਜੀ।
ਹਾਂਜੀ, ਉਹਦੇ ਬਾਦਰਾ ਕੱਢ ਕੇ 2 ਫੁੱਟ ਦੇ ਉੱਤੇ ਕੰਧ ਕਰਕੇ ਉੱਤੇ ਬਾਰੀਆਂ ਰੱਖੀਆਂ ਹੋਈਆਂ।
ਅੱਛਾ।
ਹਾਂਜੀ, ਹੁਣ ਜਿਹੜੇ ਸਾਹਮਣੇ ਵਾਲੇ ਗੁਆਂਢੀ ਉਹ ਕਰਦੇ ਆ ਇਤਰਾਜ਼।
ਓਕੇ।
ਹਾਂਜੀ, ਇਹ ਚੱਕਰ ਆ ਜੀ, ਇਹ ਮੈਟਰ ਕਰਕੇ ਲੜਾਈ ਹੋ ਰਹੀ ਹੈ ਜੀ।
ਤੇ ਗਲਤ ਕੌਣ ਹੈ ਤੇ ਸਹੀ ਕੌਣ ਹੈ?
ਸਰ ਇਹਨਾਂ 'ਚ ਨਾ ਗਲਤ ਆ ਨਾ ਕੋਈ ਸਹੀ ਆ। ਹੁਣ ਤੁਸੀਂ ਦੱਸੋ ਵੀ ਸਰਕਾਰੀ ਵੀ ਹੋ 'ਚ ਟਾਕੀਆਂ ਬੰਦ ਹੋ ਸਕਦੀਆਂ ਕਿ ਨਹੀਂ?
ਮੈਂ ਉਹੀ ਤੁਹਾਨੂੰ ਪੁੱਛਣਾ, ਗਲਤ ਕੌਣ ਹੈ ਤੇ ਸਹੀ ਕੌਣ ਹੈ?
ਸਰ ਗਲਤ ਤਾਂ ਦੋ ਹੀ ਲੱਗਦੇ ਆ ਜੀ ਮੈਨੂੰ।
ਅੱਛਾ, ਦੋਵੇਂ ਹੀ ਲੱਗਦੇ ਨੇ।
ਹਾਂਜੀ ਹਾਂਜੀ।
ਤੇ ਸਰਪੰਚ ਸਾਹਿਬ, ਇਹਨਾਂ ਦਾ ਹੱਲ ਕੀ ਹੈਗਾ ਵਾ?
ਹਾਂਜੀ ਸਰ, ਬਸ ਇਹਨਾਂ ਨੂੰ ਕਰਦੇ ਆ, ਇਹਨਾਂ ਦਾ ਬਹਿ ਕੇ ਸਮਝੌਤਾ ਕਰਾ ਦਿੰਦੇ ਆ ਜੀ।
ਅੱਛਾ ਜੀ। ਸਰਪੰਚ ਸਾਹਿਬ, ਦੇਖੋ ਨਾ ਕਿ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਕਿ ਇੱਟਾਂ ਚੱਕ ਚੱਕ ਕੇ ਮਾਰ ਰਹੇ ਨੇ।
ਹਾਂਜੀ ਹਾਂਜੀ।
ਕੱਲ ਨੂੰ ਕਿਸੇ ਦਾ ਨੁਕਸਾਨ, ਜਾਨੀ ਨੁਕਸਾਨ ਹੈ, ਕੱਲ ਨੂੰ ਕਿਸੇ ਨੂੰ ਮੌਤ ਦੇ ਘਾਟ ਵੀ ਉਤਾਰ ਸਕਦਾ ਹੈ। ਕਾਨੂੰਨ ਆਪਣੇ ਹੱਥ 'ਚ ਲਿੱਤਾ ਜਾ ਰਿਹਾ।
ਨਹੀਂ, ਇਹ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਇਹ, ਮੇਰੀ ਗੱਲ ਸੁਣੋ ਜੀ, ਇਹ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਹੋਈ ਹੈ ਜੀ ਇਹ?
ਤੁਸੀਂ ਕਾਂਗਰਸ ਪਾਰਟੀ ਦੇ ਨਾਲ ਤੁਸੀਂ ਹਾਂਜੀ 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 ਹਾਂਜੀ, ਉਹਨਾਂ ਕੋਲ ਵੀਡੀਓ ਰਿਕਾਰਡ ਹੈ ਜੀ ਸਾਡੇ ਕੋਲ।
ਅੱਛਾ ਜੀ।
ਹਾਂਜੀ, ਕਾਨੂੰਨ ਨੂੰ ਆਪਣੇ ਹੱਥ 'ਚ ਲਿੱਤਾ ਹੋਇਆ।
ਠੀਕ ਆ ਜੀ, ਕੋਈ
ਤੁਸੀਂ ਕਾਂਗਰਸ ਪਾਰਟੀ ਨਾਲ ਤਾਲੁਕ ਰੱਖਦੇ ਹੋ, ਕਾਂਗਰਸ ਪਾਰਟੀ ਤਾਂ ਅੱਗੇ ਕਹਿੰਦੇ ਕਿ ਭ੍ਰਿਸ਼ਟਾਚਾਰ ਤੋਂ ਅਸੀਂ ਦੂਰ ਹਾਂ ਤੇ ਇਨਸਾਫ ਦਿਵਾਵਾਂਗੇ ਲੋਕਾਂ ਨੂੰ।
ਹਾਂਜੀ ਹਾਂਜੀ।
ਹਾਂਜੀ,
ਜ਼ਰੂਰ ਜੀ ਜ਼ਰੂਰ।
ਤੇ ਤੁਸੀਂ ਕਿਸ ਤਰ੍ਹਾਂ ਦੀ ਇਹਨਾਂ ਪਰਿਵਾਰ ਨੂੰ ਇਨਸਾਫ ਦਿਵਾਓਗੇ?
ਸਰ ਇਨਸਾਫ ਤਾਂ ਅਸੀਂ ਦਵਾ ਦੇਵਾਂਗੇ, ਸਾਡੇ ਕੋਲ ਜੇ ਬੈਠਣਗੇ ਤਾਂ ਵਾ ਜੀ।
ਓਕੇ। ਤੇ
ਹਾਂਜੀ, ਆਉਂਦੇ ਨਹੀਂ ਆ ਨਾ ਸਾਡੇ ਕੋਲ, ਇੱਕ ਪਾਰਟੀ ਆ ਰਹੀ, ਇੱਕ ਆ ਨਹੀਂ ਰਹੀ, ਇੱਕ ਨੂੰ ਮੈਨੂੰ ਆਪ ਪੁੱਛਣਾ ਪੈਂਦਾ ਜੀ।
ਜੇ ਸਰਪੰਚ ਸਾਹਿਬ, ਜੇ ਤੁਹਾਨੂੰ ਇਹ ਵੀਡੀਓ ਦਿਖਾਉਣ ਤੇ ਵੀਡੀਓ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ ਉਹਨਾਂ ਤੇ?
ਹਾਂਜੀ ਹਾਂਜੀ, ਜ਼ਰੂਰ ਕੀਤੀ ਜਾਊਗੀ ਜੀ।
ਚਲੋ, ਰਾਤ ਨੂੰ ਇਹ ਤੁਹਾਡੇ ਕੋਲ ਆਉਂਦੇ ਨੇ ਫਿਰ ਸਰ, ਸਰਪੰਚ ਸਾਹਿਬ ਦੇਖੋ ਫਿਰ ਇਹ ਪਰਿਵਾਰ ਨੂੰ ਇਨਸਾਫ ਜ਼ਰੂਰ ਦਿਵਾਓ।
ਠੀਕ ਠੀਕ ਹੈ ਸਰ, ਠੀਕ ਹੈ ਸਰ, ਓਕੇ ਜੀ।
ਧੰਨਵਾਦ ਸਰ। ਬਿਲਕੁਲ ਸਰਪੰਚ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਨਸਾਫ ਜਿਹੜੇ ਕੀ ਹੈ ਪਰਿਵਾਰ ਨੂੰ ਜ਼ਰੂਰ ਦਿਵਾਇਆ ਜਾਏਗਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਜਦੋਂ ਜਾਣਗੇ, ਵੀਡੀਓ ਦਿਖਾਣਗੇ, ਵੀਡੀਓ ਦਿਖਾ ਕੇ ਉਸ ਤੋਂ ਬਾਅਦ ਇਨਸਾਫ ਜ਼ਰੂਰ ਇਹਨਾਂ ਨੂੰ ਦਿਵਾਇਆ ਜਾਏਗਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ। ਜੈ ਹਿੰਦ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਰ, ਯੁਵਮ ਬੇਰੀ ਗੱਲ ਕਰ ਰਿਹਾ ਸੀਗਾ Ludhiana Live ਤੋਂ, ਲੁਧਿਆਣੇ ਤੋਂ ਪੱਤਰਕਾਰ।
ਹਾਂਜੀ ਹਾਂਜੀ ਹਾਂਜੀ।
ਸਰ, ਇੱਕ ਤੁਹਾਡੇ ਧਿਆਨ ਦੇ ਵਿੱਚ ਮਾਮਲਾ ਆਉਣਾ, ਮਨਪ੍ਰੀਤ ਜਿਹੜਾ ਗੁਆਂਢੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਵਾ।
ਮਨਪ੍ਰੀਤ ਕੌਰ ਵੱਲੋਂ?
ਹਾਂਜੀ, ਮਨਪ੍ਰੀਤ ਗੁਆਂਢੀ ਵੱਲੋਂ ਹਮਲਾ ਕੀਤਾ ਗਿਆ ਮਨਪ੍ਰੀਤ ਦੇ ਘਰ।
ਮਨਪ੍ਰੀਤ ਦੇ ਘਰ?
ਹਾਂਜੀ।
ਕਦੋਂ?
ਇਹ ਸਰ 2-3 ਦਿਨ ਪਹਿਲੀ ਗੱਲ ਹੈ।
ਅੱਛਾ ਜੀ, ਕਿਹੜੇ ਪਿੰਡ ਜੀ, ਕਿਹੜੇ ਪਿੰਡ?
ਹਾੜੀਆ ਪਿੰਡ।
ਹਾੜੀਆਂ ਪਿੰਡ ਦਾ ਪੁਰਾਣੀ ਗੱਲ ਹੈ ਜੀ, ਉਹਦਾ ਗਲੀ ਪਿੱਛੇ ਰੌਲਾ ਜੀ ਇਹਨਾਂ ਦਾ।
ਹਾਂਜੀ।
ਗਲੀ ਦਾ ਰੌਲਾ ਵੀ ਸਫਾਈ ਕਰ ਦਿੰਦੇ ਆ, ਉਹ ਪਾਣੀ ਨਹੀਂ ਪੈਣ ਦਿੰਦੇ, ਇਹ ਕਹਿੰਦੇ ਸਾਡੇ ਤਾਕੀ ਦਰਵਾਜ਼ੇ ਬੰਦ ਕਰੋ, ਆਹ ਰੌਲਾ ਜੀ ਇਹਨਾਂ ਦਾ।
ਓਕੇ, ਪਰ ਉਹਨਾਂ ਦੇ ਵੱਲੋਂ ਕਿਹਾ ਜਾ ਕਿ ਅਸੀਂ ਜੇ ਤਾਕੀਆਂ ਤੁਕੀਆਂ ਬੰਦ ਕਰ ਦਾਂਗੇ, ਅਸੀਂ ਤਾਂ ਗਰਮੀ 'ਚ ਮਰ ਜਾਂਗੇ।
ਹਾਂਜੀ। ਹਾਂ, ਉਹ ਮੈਂ ਤਾਕੀਆਂ ਵਾਲੀ ਤਾਂ ਗੱਲ ਕੋਈ ਨਹੀਂ, ਉਹਨਾਂ ਬੁਲਾਇਆ ਇਹਨਾਂ ਨੂੰ, ਮੈਂ ਕਿਹਾ ਆ ਕੇ ਬੈਠ ਕੇ ਸਾਹਮਣੇ ਸਾਹਮਣੇ ਗੱਲ ਕਰ ਲੈਂਦੇ ਆ। ਇਹ ਆਉਂਦੇ ਹੈ ਨਹੀਂ ਜੀ।
ਜੀ। ਤੇ ਇਹ ਸਰ ਕੀ ਹਾਲ ਤੱਕ ਹੁਣ ਤੱਕ ਕੀ ਇਨਵੈਸਟੀਗੇਸ਼ਨ ਹੋਈ ਹੈ ਤੇ ਕੀ ਕਾਰਵਾਈ ਹੋਈ ਹੈ?
ਆਉਣਗੇ ਸਾਹਮਣੇ ਸਾਹਮਣੇ ਟੇਬਲ ਤੇ ਬੈਠਣਗੇ, ਮੈਂ ਤਾਂ ਤਿੰਨ ਚਾਰ ਸੁਨੇਹੇ ਦੇ ਆਇਆ ਇਹਨਾਂ ਨੂੰ, ਫੋਨ ਤੇ ਗੱਲ ਇਹਨਾਂ ਨੇ ਕਰ ਲਈ ਆ।
ਜੀ। ਜੀ।
ਆ ਜਾਓ ਭਾਈ, ਦੂਜੀ ਪਾਰਟੀ ਆਈ ਜਾਂਦੀ, ਇੱਕ ਪਾਰਟੀ ਆਉਂਦੀ ਨਹੀਂ ਜੀ। ਇਹੀ ਟਾਕੀਆਂ ਦਰਵਾਜ਼ਿਆਂ ਵਾਲੀ ਨਹੀਂ ਆਉਂਦੀ।
ਓਕੇ। ਅੱਛਾ, ਤਾਕੀਏ ਦਰਵਾਜ਼ੇ ਵਾਲੀ ਨਹੀਂ ਆ ਰਹੀ।
ਹਾਂਜੀ।
ਤੇ ਸਰ ਕਿੰਨੀ ਕੁ ਵਾਰੀ ਵਾਰਨਿੰਗ ਦਿੱਤੀ ਜਾ ਰਹੀ ਹੈ ਦੋਨਾਂ ਨੂੰ ਪਾਰਟੀਆਂ ਨੂੰ?
ਇੱਕ ਪਾਰਟੀ ਤਾਂ ਆ ਰਹੀ ਹੈ, ਦੂਜੀ ਨੂੰ ਅੱਜ ਬੁਲਾਇਆ ਹੈ, ਦੇਖਦੇ ਹਾਂ ਸ਼ਾਮ ਨੂੰ 5 ਵਜੇ ਆਉਂਦੀ ਹੈ ਕਿ ਨਹੀਂ। ਟਾਈਮ ਦਿੱਤਾ, ਹਾਂਜੀ।
ਚਲੋ ਹਾਂ, ਇਨਸਾਫ ਮਿਲੇਗਾ ਪਰਿਵਾਰ ਨੂੰ ਜਿਹਦੀ ਵੀ ਗਲਤੀ ਹੋਏਗੀ ਜਾਂ ਜਿਹਨੂੰ ਜਿਹਨੂੰ ਵੀ ਕੁੱਟਿਆ ਗਿਆ।
ਬਿਲਕੁਲ ਜੀ, ਬਿਲਕੁਲ ਦੇਖੋ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਆਪਾਂ ਇਨਸਾਫ ਇੱਥੇ ਸਾਹਮਣੇ ਬੈਠਣਗੇ ਦੋਨੇ ਪਾਰਟੀਆਂ, ਕਿਉਂਕਿ ਪਿੰਡ ਦੀਆਂ ਪਾਰਟੀਆਂ ਨੇ, ਦੋਨਾਂ ਨੂੰ ਇੱਕ ਦੂਜੇ ਦੇ ਭੇਤ ਪਤਾ ਨਹੀਂ ਜੀ ਹੈ, ਆਪਸ ਵਿੱਚ ਹੀ ਸ਼ਰੀਕੇਬਾਜ਼ੀ ਹੋਣ ਜਾਂ ਨਾ ਹੋਣ, ਇੱਕ ਗੁਆਂਢੀ ਤਾਂ ਹੈ ਹੀ ਹੈ।
ਹੂੰ। ਜੀ।
ਹਾਂਜੀ, ਇਹਦੇ ਮੁਤਾਬਕ ਇਹਨਾਂ ਨੂੰ।
ਉਹਨਾਂ ਕੋਲ ਨਾ ਇੱਕ ਸਰ ਵੀਡੀਓ ਵੀ ਵਾਇਰਲ ਕਾਫੀ ਹੋ ਰਹੀ ਸੋਸ਼ਲ ਮੀਡੀਆ ਤੇ ਕਿ ਇੱਟਾਂ ਰੋੜੀਆਂ ਸ਼ਰੇਆਮ ਮਾਰਦੇ ਪਏ ਨੇ।
ਕੌਣ ਜੀ?
ਉਹ ਸਾਹਮਣੇ ਗੁਆਂਢੀ ਵਾਲੇ, ਗੁਆਂਢੀ ਜਿਹੜੇ ਹੈਗੇ ਨੇ।
ਅੱਛਾ ਜੀ।
ਹਾਂਜੀ।
ਦਿਖਾਉਣ ਮੈਨੂੰ, ਦਿਖਾਉਣ, ਜੇ ਆਉਣਗੇ ਤਾਂ ਦਿਖਾਉਣਗੇ ਜੀ, ਮੇਰੇ ਕੋਲ ਆ ਕੇ ਦਿਖਾਈ ਤਾਂ ਹੈ ਨਹੀਂ ਐਸੀ ਕੋਈ ਵੀਡੀਓ ਸਾਹਮਣੇ ਆਈ ਮੇਰੇ ਕੋਲ।
ਚਲੋ, ਉਹ ਵੀਡੀਓ ਦੇ ਆਧਾਰ ਤੇ ਜੇਕਰ ਸਰ ਕਾਰਵਾਈ ਹੋਏਗੀ ਜਾਂ ਕੋਈ ਏਦਾਂ ਉਕਤਾ ਸਬੂਤ ਤੁਹਾਡੇ ਕੋਲ ਆਉਂਦਾ ਤੇ ਕਾਰਵਾਈ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਉਹਨਾਂ ਦੇ ਦੂਜੀ ਪਾਰਟੀ ਤੇ?
ਦੇਖੋ ਜੀ, ਫਿਰ ਜਾਂ ਫਿਰ ਦੂਜੀ ਅਪਰਾਧ ਰੋਕੂ ਕਾਰਵਾਈ ਆਊਗੀ, 751 ਵਗੈਰਾ ਜਾਂ ਕਰ ਸਕਦੇ ਹਾਂ ਜਾਂ ਕੁਛ ਵੀ ਹੈ ਜੀ, ਆਪਾਂ ਤਾਂ ਇਹ ਹਾਂ ਲੜਾਈ
ਜੀ। ਕਿਉਂਕਿ ਕਾਨੂੰਨ ਨੂੰ ਆਪਣੇ, ਕਿਉਂਕਿ ਬਿਨਾਂ ਪੁਲਿਸ ਤੋਂ, ਬਿਨਾਂ ਪੁਲਿਸ ਨੂੰ ਸੂਚਿਤ ਕੀਤੇ ਕਾਨੂੰਨ ਨੂੰ ਆਪਣੇ ਹੱਥ 'ਚ ਲਿੱਤਾ, ਉਸ ਤਹਿਤ ਤੇ ਕਿਸ ਤਰ੍ਹਾਂ ਤੁਸੀਂ ਕਰੋਗੇ ਸਾਰਾ ਕੁਝ?
ਨਹੀਂ, ਬਸ ਉਹੀ ਆ, ਇੱਕ ਵਾਰੀ ਪਾਰਟੀ ਨੂੰ ਇੱਥੇ ਬੁਲਾ ਲਈਏ, ਆ ਜਾਂਦੇ ਆਹਮਣੇ ਸਾਹਮਣੇ, ਵੀਡੀਓ ਦੇ ਕੇ ਆ ਆਹਮਣੇ ਸਾਹਮਣੇ ਬਿਠਾ ਕੇ ਫਿਰ ਗੱਲ ਕਰਾਂਗੇ।
ਵੀਡੀਓ ਦੇਖ ਕੇ, ਵੀਡੀਓ ਦੇਖ ਕੇ ਕਾਰਵਾਈ ਹੋਊਗੀ।
ਆਹ ਦੱਸੋ ਕਿੱਥੇ ਦੀ ਗੱਲ ਆ, ਆਪਾਂ ਫਿਰ ਸਾਹਮਣੇ ਜੋ ਸਥਿਤੀ ਸਾਹਮਣੇ ਆਊਗੀ, ਆਪਾਂ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ sir, thank you sir, thank.
ਠੀਕ ਹੈ ਗੁਰਮੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਜਾਣਕਾਰੀ ਦੇਣ ਦੇ ਲਈ। Thank you.